ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੌਂਗ ਦੇ ਬਹੁਤ ਹੀ ਜ਼ਿਆਦਾ ਸਰਲ ਚਮਤਕਾਰੀ ਉਪਾਅ ਲੈ ਕੇ ਆਏ ਹਾਂ ਅੱਜ ਦੀ ਵੀਡੀਓ ਦੇ ਵਿੱਚ। ਤੇ ਜੇਕਰ ਤੁਸੀਂ ਲੌਂਗ ਦੇ ਇਹ ਉਪਾਅ ਸ਼ਨੀਵਾਰ ਦੇ ਦਿਨ ਨੂੰ ਦੋ ਚਾਰ ਮਿੰਟ ਦਾ ਸਮਾਂ ਕੱਢ ਕੇ ਇਹ ਕਰ ਲੈਂਦੇ ਹੋ ਤਾਂ ਤੁਸੀਂ ਸਮਝ ਲਓ ਕਿ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਤਕਲੀਫ ਦੂਰ ਹੋ ਜਾਣਗੇ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ ਤੇ ਤੁਹਾਨੂੰ ਹਰ ਫੀਲਡ ਦੇ ਵਿੱਚ ਸਫਲਤਾ ਹੀ ਹਾਸਲ ਹੋਵੇਗੀ। ਕਿਉਂਕਿ ਜੇਕਰ ਅਸੀਂ ਗੱਲ ਕਰੀਏ ਤਾਂ ਜੋਤਿਸ਼ ਸ਼ਾਸਤਰ ਦੇ ਵਿੱਚ ਵੀ ਲੌਂਗ ਨੂੰ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਤੇ ਉੱਤਮ ਮੰਨਿਆ ਗਿਆ ਹੈ। ਤੇ ਇਸ ਦੇ ਨਾਲ ਨਾਲ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਵਿਅਕਤੀ ਲੌਂਗ ਦਾ ਉਪਾਅ ਕਰ ਲੈਂਦਾ ਹੈ ਤਾਂ ਉਹ ਉਸ ਵਿਅਕਤੀ ਦੀ ਬੰਦ ਕਿਸਮਤ ਦੇ ਤਾਲੇ ਨੂੰ ਖੋਲ੍ਹ ਕੇ ਰੱਖ ਦਿੰਦਾ ਹੈ। ਤੇ ਇਸ ਦੇ ਨਾਲ ਨਾਲ ਜੇਕਰ ਅਸੀਂ ਲੌਂਗ ਦਾ ਉਪਾਅ ਸਹੀ ਤਰੀਕੇ ਸਹੀ ਦਿਨ ਕਰ ਲਿਆ ਜਾਵੇ ਸਹੀ ਸਮੇਂ, ਤਾਂ ਇਹ ਕਦੇ ਵੀ ਕੀਤਾ ਗਿਆ ਉਪਾਅ ਸਾਡਾ ਫੇਲ ਨਹੀਂ ਹੋ ਸਕਦਾ। ਤੇ ਇਸੇ ਤਰ੍ਹਾਂ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਲੌਂਗ ਦੇ ਚਾਰ ਉਪਾਅ ਲੈ ਕੇ ਆਏ ਹਾਂ। ਪੈਸਿਆਂ ਦੇ ਸੰਬੰਧੀ, ਘਰ ਦੇ ਵਿੱਚ ਬਿਮਾਰੀ ਤੇ ਉਸ ਦੇ ਸੰਬੰਧੀ, ਜੇਕਰ ਤੁਹਾਡੇ ਘਰ ਪਰਿਵਾਰ ਜਾਂ ਕਾਰੋਬਾਰ ਨੂੰ ਬੁਰੀ ਨਜ਼ਰ ਲੱਗ ਗਈ, ਤੁਹਾਡੇ ਕਾਰੋਬਾਰ ਜਿਹੜਾ ਉਹ ਚੱਲਦਾ ਨਹੀਂ, ਚੱਲਦਾ ਚੱਲਦਾ ਕਾਰੋਬਾਰ ਰੁਕ ਗਿਆ ਹੈ, ਤੇ ਉਸ ਦੇ ਲਈ ਇਹ ਤੁਸੀਂ ਚਾਰ ਉਪਾਅ ਕਰ ਸਕਦੇ ਹੋ। ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਇਹ ਚਾਰ ਉਪਾਅ ਕਰ ਲਓਗੇ ਤਾਂ ਤੁਹਾਨੂੰ ਇਹ ਚਾਰ ਉਪਾਅ ਤੁਹਾਡੀ ਜ਼ਿੰਦਗੀ ਦੀ ਹਰ ਇੱਕ ਮਨੋਕਾਮਨਾ ਇੱਛਾ ਨੂੰ ਪੂਰੀ ਕਰੇਗਾ। ਤੇ ਇਸ ਕਰਕੇ ਅੱਜ ਦੀ ਜੋ ਵੀਡੀਓ ਹੈ ਨਾ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ ਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਜੋ ਉਪਾਅ ਉਹਨਾਂ ਲੋਕਾਂ ਦੇ ਲਈ ਹੈ, ਜੇਕਰ ਸਾਡੇ ਘਰ ਜਾਂ ਪਰਿਵਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ ਹੈ ਜਾਂ ਸਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੈ। ਅਕਸਰ ਹੁੰਦਾ ਕੀ ਹੈ ਕਿ ਕਈ ਵਾਰ ਅਜਿਹੀ ਘਟਨਾ ਸਾਡੇ ਨਾਲ ਵਾਪਰਦੀ ਹੈ ਕਿ ਸਾਨੂੰ ਆਪਣੇ ਘਰ ਦੇ ਵਿੱਚ ਬੈਠਿਆਂ ਹੀ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਕਿ ਕੋਈ ਵਿਅਕਤੀ ਆਪਣੇ ਘਰ ਦੇ ਵਿੱਚ ਰਹਿੰਦਾ ਹੈ ਤਾਂ ਉਸ ਨੂੰ ਘਬਰਾਹਟ ਮਹਿਸੂਸ ਹੁੰਦੀ ਹੈ ਤੇ ਜਦੋਂ ਉਹ ਆਪਣੇ ਘਰ ਤੋਂ ਬਾਹਰ ਜਾਂਦਾ ਹੈ ਤਾਂ ਉਸ ਨੂੰ ਚੰਗਾ ਫੀਲ ਹੁੰਦਾ ਹੈ।
ਤੇ ਅੱਜ ਕੱਲ੍ਹ ਦਾ ਜੋ ਕਲਯੁੱਗ ਦਾ ਸਮਾਂ ਹੈ, ਇਸ ਸਮੇਂ ਦੇ ਵਿੱਚ ਤੁਹਾਡੇ ਆਪਣੇ ਰਿਸ਼ਤੇਦਾਰ, ਸਾਕ ਸੰਬੰਧੀ ਤੁਹਾਨੂੰ ਚੰਗਾ ਖਾਂਦੇ ਪੀਂਦੇ ਦੇਖ ਹੀ ਨਹੀਂ ਸਕਦੇ। ਸਾਡੀ ਤਰੱਕੀ ਨੂੰ ਦੇਖ ਕੇ ਉਹ ਜਲਣਾ ਸ਼ੁਰੂ ਕਰ ਦਿੰਦੇ ਨੇ ਤੇ ਇਸ ਤਰ੍ਹਾਂ ਦੀਆਂ ਜਦੋਂ ਸਾਡੇ ਨਾਲ ਪ੍ਰੋਬਲਮ ਹੁੰਦੀਆਂ ਨੇਗੀਆਂ, ਉਹ ਸਾਡੇ ਘਰ ਨੂੰ ਬੁਰੀ ਨਜ਼ਰ ਲਗਾ ਦਿੰਦੇ ਨੇ। ਤੇ ਇਹ ਆਪਣੇ ਘਰ ਦਾ ਨਜ਼ਰ ਦੋਸ਼ ਜਾਂ ਫਿਰ ਕੀਤਾ ਕਰਾਇਆ ਦੂਰ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ, ਸ਼ਨੀਵਾਰ ਵਾਲੇ ਦਿਨ, ਸ਼ਨੀਵਾਰ ਦੇ ਦਿਨ ਤੁਸੀਂ ਰਾਤ ਦੇ ਸਮੇਂ ਨੌ ਲੌਂਗ ਲੈ ਲੈਣੇ ਨੇ। ਨੌ ਲੌਂਗ ਲੈਣ ਦੇ ਨਾਲ ਨਾਲ ਤੁਸੀਂ ਜਾਂ ਤਾਂ ਮਿੱਟੀ ਦਾ ਕੋਈ ਬਰਤਨ ਲੈ ਸਕਦੇ ਹੋ ਤੇ ਜਾਂ ਫਿਰ ਪਿੱਤਲ ਦਾ। ਇੱਥੇ ਤੁਸੀਂ ਸਟੀਲ ਤੇ ਲੋਹੇ ਦਾ ਕੋਈ ਵੀ ਬਰਤਨ ਯੂਜ਼ ਨਹੀਂ ਕਰਨਾ। ਤੇ ਜੇਕਰ ਤੁਸੀਂ ਮਿੱਟੀ ਦਾ ਕੋਈ ਕਟੋਰੀ ਜਾਂ ਫਿਰ ਬਰਤਨ ਲੈ ਰਹੇ ਹੋ ਤਾਂ ਤੁਸੀਂ ਉਸ ਦੇ ਵਿੱਚ ਕੀ ਕਰਨਾ ਹੈ, ਨੌ ਲੌਂਗ ਪਾ ਲੈਣੇ ਨੇ। ਨੌ ਲੌਂਗ ਪਾਉਣ ਦੇ ਨਾਲ ਨਾਲ ਤੁਸੀਂ ਚਾਰ ਪੰਜ ਕਪੂਰ ਦੀਆਂ ਟਿੱਕੀਆਂ ਪਾ ਲੈਣੀਆਂ ਨੇ। ਇਸ ਦੇ ਨਾਲ ਨਾਲ ਤੁਸੀਂ ਦੋ ਹਰੀਆਂ ਇਲਾਇਚੀਆਂ ਛੋਟੀਆਂ ਪਾ ਲੈਣੀਆਂ ਨੇ। ਇਸੇ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਲੈ ਕੇ ਨੌ ਲੌਂਗ, ਚਾਰ ਪੰਜ ਕਪੂਰ ਦੀਆਂ ਟਿੱਕੀਆਂ, ਦੋ ਹਰੀਆਂ ਇਲਾਇਚੀਆਂ, ਇਹਨਾਂ ਨੂੰ ਤੁਸੀਂ ਮਿੱਟੀ ਦੇ ਕਿਸੇ ਵੀ ਬਰਤਨ ਦੇ ਵਿੱਚ ਪਾ ਕੇ ਤੇ ਇਹਨਾਂ ਨੂੰ ਤੁਸੀਂ ਜਲਾਉਣਾ ਹੈ। ਜਲਾ ਕੇ ਕੀ ਕਰਨਾ ਹੈ ਕਿ ਇਹਨਾਂ ਦਾ ਜਿਹੜਾ ਧੂੰਆਂ ਹੋਵੇਗਾ, ਉਹ ਧੂੰਏ ਨੂੰ ਤੁਸੀਂ ਆਪਣੇ ਘਰ ਦੇ ਵਿੱਚ, ਜਿਵੇਂ ਆਪਾਂ ਧੂਣੀ ਦਿੰਦੇ ਹਾਂ, ਹਰ ਇੱਕ ਕਮਰੇ ਦੇ ਵਿੱਚ, ਹਰ ਇੱਕ ਜਗ੍ਹਾ ਤੇ ਕੋਨੇ-ਕੋਨੇ ਤੇ ਇਹ ਜੋ ਅਸੀਂ ਚਲਾਉਣਾ, ਇਹਦਾ ਧੂੰਆਂ ਸਾਡੇ ਘਰ ਦੇ ਕੋਨੇ-ਕੋਨੇ ਦੇ ਵਿੱਚ ਜਾਣਾ ਚਾਹੀਦਾ। ਜਿਵੇਂ ਤੁਸੀਂ ਇਹਨਾਂ ਨੂੰ ਜਲਾਓਗੇ, ਫਿਰ ਜਿਹੜੇ ਭਾਂਡੇ ਦੇ ਵਿੱਚ ਜਲਾਓਗੇ ਉਸ ਭਾਂਡੇ ਨੂੰ ਚੁੱਕ ਕੇ ਤੁਸੀਂ ਆਪਣੇ ਘਰ ਦੇ ਹਰ ਇੱਕ ਕਮਰੇ ਦਾ ਕੋਨੇ ਦਾ ਇੱਕ ਚੱਕਰ ਲਗਾ ਦੇਣਾ। ਇਸੇ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਜਲਣ ਤੋਂ ਬਾਅਦ ਜਿਹੜੀ ਇਹਨਾਂ ਦੀ ਰਾਖ ਹੋਵੇਗੀ, ਉਹ ਰਾਖ ਨੂੰ ਤੁਸੀਂ ਕਿਸੇ ਡੱਬੇ ਜਾਂ ਕੰਟੇਨਰ ਦੇ ਵਿੱਚ ਸਟੋਰ ਕਰਕੇ ਰੱਖ ਲੈਣਾ ਹੈ। ਤੇ ਹਰ ਰੋਜ਼ ਤੁਸੀਂ ਕੀ ਕਰਨਾ ਹੈ ਕਿ ਸ਼ਾਮ ਦੇ ਸਮੇਂ ਜਾਂ ਸਵੇਰ ਦੇ ਸਮੇਂ ਜਾਂ ਫਿਰ ਜਦੋਂ ਵੀ ਤੁਹਾਡੇ ਕੋਲ ਸਮਾਂ ਹੁੰਦਾ ਦਿਨ ਦੇ ਵਿੱਚ, ਤੁਸੀਂ ਇੱਕ ਗੜਵੀ ਜਾਂ ਕਿਸੇ ਖੁੱਲ੍ਹੇ ਬਰਤਨ ਦੇ ਵਿੱਚ ਸਾਫ਼ ਪਾਣੀ ਪਾ ਕੇ ਉਸ ਦੇ ਵਿੱਚ ਦੋ ਚੁਟਕੀ ਇਹ ਰਾਖ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਮਿਲਾ ਕੇ ਤੇ ਉਸ ਪਾਣੀ ਦਾ ਤੁਸੀਂ ਛਿੱਟਾ ਆਪਣੇ ਘਰ ਦੇ ਵਿੱਚ ਹਰ ਰੋਜ਼ ਦੇਣਾ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਨੂੰ ਭਾਵੇਂ ਕਿਸੇ ਦੀ ਕਿੰਨੀ ਵੀ ਬੁਰੀ ਨਜ਼ਰ ਹਾ ਜਾਂ ਬਦਦੁਆ ਕਿਉਂ ਨਾ ਲੱਗੀ ਹੋਵੇ, ਉਹ ਤੁਰੰਤ ਹੀ ਤੁਹਾਡੇ ਘਰ ਤੋਂ ਦੂਰ ਹੋ ਜਾਵੇਗੀ। ਤੇ ਜਦੋਂ ਤੁਸੀਂ ਹਰ ਰੋਜ਼ ਇਸ ਤਰੀਕੇ ਦੇ ਨਾਲ ਤੁਸੀਂ ਛਿੜਕੋਗੇ ਜਲ ਉਹ ਰਾਖ ਪਾ ਕੇ, ਤਾਂ ਜੇਕਰ ਤੁਹਾਡੇ ਘਰ ਦੇ ਉੱਪਰ ਕੁਝ ਕਰ ਕਰਵਾ ਰਿਹਾ ਹੋਵੇਗਾ ਜਾਂ ਸੋਚ ਰਿਹਾ ਹੋਵੇਗਾ, ਉਹ ਉੱਥੇ ਹੀ ਤੁਰੰਤ ਰੁਕ ਜਾਵੇਗਾ। ਉਸ ਦਾ ਤੁਹਾਡੇ ਉੱਪਰ ਕਿਸੇ ਵੀ ਚੀਜ਼ ਦਾ ਪ੍ਰਭਾਵ ਨਹੀਂ ਪਵੇਗਾ। ਇਹ ਸੀ ਜੀ ਪਹਿਲਾ ਉਪਾਅ ਘਰ ਦੀ ਨਜ਼ਰ ਦੋਸ਼ ਨੂੰ ਦੂਰ ਕਰਨ ਦੇ ਲਈ, ਤੇ ਜਾਂ ਫਿਰ ਤੁਹਾਡੇ ਘਰ ਨੂੰ ਕਿਸੇ ਨੇ ਬਦਦੁਆ ਜਾਂ ਹਾ ਲਗਾ ਦਿੱਤੀ ਏ ਤੇ ਇਹ ਸਾਰੀਆਂ ਪ੍ਰੋਬਲਮ ਇਸ ਉਪਾਅ ਦੇ ਨਾਲ ਦੂਰ ਹੋ ਜਾਣਗੀਆਂ। ਤੇ ਹੁਣ ਗੱਲ ਕਰਦੇ ਹਾਂ ਜੀ ਅਸੀਂ ਦੂਸਰੇ ਉਪਾਅ ਦੀ।
ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਉਹਨਾਂ ਦਾ ਕੋਈ ਫੈਮਿਲੀ ਮੈਂਬਰ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਿਹਾ ਹੈ, ਭਾਵੇਂ ਬਿਮਾਰੀ ਕਿਸੇ ਵੀ ਤਰ੍ਹਾਂ ਦੀ ਕਿਉਂ ਨਾ ਹੋਵੇ, ਤੇ ਉਸ ਦੇ ਲਈ ਇਹ ਉਪਾਅ ਕਰਨਾ ਹੈ। ਇਹ ਨਹੀਂ ਹੈ ਕਿ ਤੁਸੀਂ ਦਵਾਈ ਛੱਡ ਦੇਣੀ, ਉਪਾਅ ਹੀ ਕਰਨਾ। ਦਵਾਈ ਤਾਂ ਜੋ ਤੁਹਾਡਾ ਇਲਾਜ ਚੱਲ ਰਿਹਾ ਉਹ ਤੁਸੀਂ ਕਰਵਾਉਣਾ, ਮੈਡੀਸਿਨ ਤੁਸੀਂ ਖਾਣੀ ਹੈ, ਉਸ ਦੇ ਨਾਲ ਨਾਲ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਸ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਪੰਜ ਸ਼ਨੀਵਾਰ ਇਸ ਉਪਾਅ ਨੂੰ ਕਰਨਾ ਹੈ ਤੇ ਤੁਸੀਂ ਜਿਹੜੇ ਵੀ ਧਰਮ ਦੇ ਹੋ, ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਹੋ ਤੇ ਜਿਹੜੇ ਸਥਾਨ ਤੇ ਜਾਂਦੇ ਹੋ, ਕਿਸੇ ਵੀ ਧਾਰਮਿਕ ਸਥਾਨ ਤੇ, ਉੱਥੇ ਜਾ ਕੇ ਤੁਸੀਂ ਹਰ ਸ਼ਨੀਵਾਰ ਜਾਣਾ ਹੈ। ਆਪਣੇ ਘਰ ਤੋਂ ਤੁਸੀਂ ਦੋ ਲੌਂਗ ਲੈ ਕੇ ਜਾਣੇ ਨੇ। ਮੰਨ ਲਓ ਕਿ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਤੁਸੀਂ ਗੁਰਦੁਆਰਾ ਸਾਹਿਬ ਸ਼ਨੀਵਾਰ ਪੰਜ ਸ਼ਨੀਵਾਰ ਜਾਣਾ ਹੈ ਤੇ ਪੰਜ ਸ਼ਨੀਵਾਰ ਹੀ ਤੁਸੀਂ ਦੋ ਦੋ ਲੌਂਗ ਨਾਲ ਲੈ ਕੇ ਜਾਣੇ ਨੇ। ਉਹ ਦੋ ਲੌਂਗ ਤੁਸੀਂ ਉੱਥੇ ਲਿਜਾ ਕੇ ਮੱਥਾ ਟੇਕ ਕੇ ਰੱਖ ਦੇਣੇ ਆ ਤੇ ਇੱਕ ਸੌ ਅੱਠ ਵਾਰ ਉੱਥੇ ਹੀ ਬੈਠ ਕੇ ਤੁਸੀਂ ਮੂਲ ਮੰਤਰ ਜਾਂ ਵਾਹਿਗੁਰੂ ਦਾ ਸਿਮਰਨ ਕਰਨਾ ਹੈ ਇੱਕ ਸੌ ਅੱਠ ਵਾਰ। ਸਿਰਫ ਇੰਨਾ ਹੀ ਉਪਾਅ। ਜੇਕਰ ਤੁਸੀਂ ਇਸ ਉਪਾਅ ਨੂੰ ਪੰਜ ਸ਼ਨੀਵਾਰ ਲਗਾਤਾਰ ਇਸੇ ਹੀ ਤਰੀਕੇ ਦੇ ਨਾਲ ਕਰ ਲੈਂਦੇ ਹੋ ਤੇ ਤੁਹਾਡੇ ਘਰ ਦੇ ਵਿੱਚ ਜਿਹੜਾ ਵੀ ਵਿਅਕਤੀ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਿਹਾ ਹੈ, ਉਹ ਤੁਰੰਤ ਠੀਕ ਹੋਣਾ ਸ਼ੁਰੂ ਹੋ ਜਾਵੇਗਾ। ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਵੀ ਤੁਸੀਂ ਇਹ ਉਪਾਅ ਕਰਨਾ ਹੈ ਨਾ, ਪੰਜ ਸ਼ਨੀਵਾਰ ਲਗਾਤਾਰ ਤੁਸੀਂ ਕਿਸੇ ਵੀ ਤਰ੍ਹਾਂ ਦੇ ਨਸ਼ੇ ਦਾ ਸੇਵਨ ਨਹੀਂ ਕਰਨਾ, ਸ਼ਰਾਬ, ਮੀਟ, ਆਂਡਾ, ਬਿਲਕੁਲ ਵੀ ਇਸ ਚੀਜ਼ ਦਾ ਸੇਵਨ ਨਹੀਂ ਕਰਨਾ। ਇਹ ਚੀਜ਼ ਦੇ ਸੇਵਨ ਕਰਨ ਤੋਂ ਬਿਨਾਂ ਹੀ ਤੁਸੀਂ ਇਸ ਉਪਾਅ ਨੂੰ ਕਰਨਾ, ਫਿਰ ਹੀ ਤੁਹਾਡਾ ਇਹ ਕੀਤਾ ਗਿਆ ਉਪਾਅ ਸਫਲ ਹੋਵੇਗਾ। ਇੱਕ ਵਾਰ ਤੁਸੀਂ ਜ਼ਰੂਰ ਕਰਿਓ ਇਸ ਉਪਾਅ ਨੂੰ। ਤੁਹਾਨੂੰ ਇਹ ਉਪਾਅ ਕਰਨ ਦੇ ਸਮੇਂ ਇੱਕ ਰੁਪਏ ਦਾ ਖਰਚਾ ਨਹੀਂ ਹੋਣਾ, ਪਰ ਤੁਹਾਨੂੰ ਇਸ ਦੇ ਬਹੁਤ ਜ਼ਿਆਦਾ ਚਮਤਕਾਰੀ ਫਾਇਦੇ ਮਿਲਣਗੇ। ਇਹ ਸੀ ਸਾਡਾ ਅੱਜ ਦੀ ਵੀਡੀਓ ਦਾ ਦੂਸਰਾ ਉਪਾਅ। ਤੇ ਹੁਣ ਗੱਲ ਕਰਦੇ ਹਾਂ ਜੀ ਤੀਸਰੇ ਉਪਾਅ ਦੀ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡਾ ਚੱਲਦਾ ਚੱਲਦਾ ਕਾਰੋਬਾਰ ਹੈ ਜਿਹੜਾ ਰੁਕ ਗਿਆ ਹੈ ਤੇ ਅਸੀਂ ਕੀ ਕਰੀਏ ਕਿ ਸਾਡਾ ਫਿਰ ਤੋਂ ਦੁਬਾਰਾ ਤੋਂ ਕਾਰੋਬਾਰ ਸਾਡਾ ਉਸੇ ਹੀ ਤਰੀਕੇ ਦੇ ਨਾਲ ਚੱਲਣਾ ਸ਼ੁਰੂ ਹੋ ਜਾਵੇ। ਇਹ ਜਿਹੜਾ ਤੁਸੀਂ ਉਪਾਅ ਕਰਨਾ ਹੈ ਨਾ, ਇਹ ਦਿਨ ਬੁੱਧਵਾਰ ਨੂੰ ਕਰਨਾ ਹੈ। ਜੋ ਅਸੀਂ ਪਹਿਲੇ ਦੋ ਉਪਾਅ ਦੱਸੇ ਨੇ ਉਹ ਤੁਸੀਂ ਸ਼ਨੀਵਾਰ ਨੂੰ ਹੀ ਕਰਨੇ ਨੇ ਤੇ ਇਹ ਵਾਲਾ ਉਪਾਅ ਜੋ ਇਹ ਤੁਸੀਂ ਕਰਨਾ ਹੈ ਬੁੱਧਵਾਰ ਦੇ ਦਿਨ ਨੂੰ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਛੋਟਾ ਜਿਹਾ ਚਾਹੀਦਾ ਲਾਲ ਰੰਗ ਦਾ ਕੱਪੜਾ, ਰੁਮਾਲ ਸਾਈਜ਼ ਦਾ ਲਾਲ ਰੰਗ ਦਾ ਤੁਸੀਂ ਕੱਪੜਾ ਲੈਣਾ ਤੇ ਉਸ ਦੇ ਨਾਲ ਨਾਲ ਤੁਸੀਂ ਲੈਣੇ ਨੇ ਇੱਕੀ ਲੌਂਗ। ਜਿਹੜੇ ਤੁਸੀਂ ਇਹ ਸਾਰੇ ਉਪਾਅ ਕਰਨ ਦੇ ਸਮੇਂ ਲੌਂਗ ਲੈਣੇ ਆ ਨਾ, ਉਹ ਲੌਂਗ ਲੈਂਦੇ ਸਮੇਂ ਤੁਸੀਂ ਧਿਆਨ ਰੱਖਣਾ ਕਿ ਉਹ ਲੌਂਗ ਬਿਲਕੁਲ ਫੁੱਲ ਵਾਲੇ ਹੋਣੇ ਚਾਹੀਦੇ ਨੇ ਤੇ ਟੁੱਟੇ ਫੁੱਟੇ ਲੌਂਗ ਨਹੀਂ ਹੋਣੇ ਚਾਹੀਦੇ।
ਇਸੇ ਤਰ੍ਹਾਂ ਲਾਲ ਰੰਗ ਦਾ ਕੱਪੜਾ ਲੈ ਕੇ ਇੱਕੀ ਲੌਂਗ ਲੈ ਕੇ ਤੇ ਉਸ ਦੇ ਨਾਲ ਨਾਲ ਤੁਸੀਂ ਗਿਆਰਾਂ ਕਪੂਰ ਦੀਆਂ ਟਿੱਕੀਆਂ ਜਾਂ ਫਿਰ ਛੋਟੇ-ਛੋਟੇ ਪੀਸ ਲੈ ਲੈਣੇ ਨੇ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਲੈ ਕੇ ਆਪਣੇ ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਹੋ, ਉਸ ਧਾਰਮਿਕ ਸਥਾਨ ਤੇ ਤੁਸੀਂ ਚਲੇ ਜਾਣਾ ਹੈ। ਜਿਹੜੇ ਲੋਕ ਗੁਰਦੁਆਰਾ ਸਾਹਿਬ ਜਾਂਦੇ ਨੇ ਉਹ ਗੁਰਦੁਆਰਾ ਸਾਹਿਬ ਜਾ ਸਕਦੇ ਨੇ ਤੇ ਜਿਹੜੇ ਲੋਕ ਮੰਦਿਰ ਜਾਂਦੇ ਨੇ ਉਹ ਗਣੇਸ਼ ਜੀ ਦੇ ਮੰਦਿਰ ਵੀ ਜਾ ਸਕਦੇ ਨੇ। ਤੇ ਜਿਹੜੇ ਲੋਕ ਗਣੇਸ਼ ਜੀ ਦੇ ਮੰਦਿਰ ਜਾਣਗੇ ਤੇ ਉਹਨਾਂ ਨੇ ਕੀ ਕਰਨਾ ਹੈ, ਜੋ ਸੱਜਾ ਪਾਸਾ ਸੱਜਾ ਪੈਰ ਹੋਵੇਗਾ ਨਾ, ਉਸ ਸਾਈਡ ਤੇ ਇਹ ਲਾਲ ਰੰਗ ਦੇ ਕੱਪੜੇ ਦੇ ਵਿੱਚ ਜੋ ਅਸੀਂ ਇੱਕੀ ਲੌਂਗ ਤੇ ਗਿਆਰਾਂ ਕਪੂਰ ਪਾਏ ਹੋਣਗੇ, ਉਸ ਕੱਪੜੇ ਨੂੰ ਤੁਸੀਂ ਟੱਚ ਕਰਾ ਕੇ ਹੀ ਆ ਜਾਣਾ ਹੈ। ਤੇ ਇਸੇ ਤਰ੍ਹਾਂ ਜਿਹੜੇ ਗੁਰਦੁਆਰਾ ਸਾਹਿਬ ਜਾਂਦੇ ਨੇ ਉਹ ਜਿੱਥੇ ਮਹਾਰਾਜ ਦੀ ਸਵਾਰੀ ਹੁੰਦੀ ਏ ਜਾਂ ਫਿਰ ਉੱਥੇ ਜਾਂ ਫਿਰ ਨੀਚੇ ਜਿੱਥੇ ਮੱਥਾ ਟੇਕਦੇ ਨੇ ਉੱਥੇ ਉਹ ਨੀਚੇ ਟੱਚ ਕਰਵਾ ਕੇ ਆ ਸਕਦੇ ਨੇ। ਤੇ ਇਸੇ ਤਰ੍ਹਾਂ ਵਾਪਸ ਆਉਣ ਤੋਂ ਬਾਅਦ ਜਿਹੜੀ ਤੁਹਾਡੀ ਦੁਕਾਨ ਏ, ਜਿੱਥੇ ਤੁਹਾਡਾ ਕਾਰੋਬਾਰ ਚੱਲ ਰਿਹਾ ਜਾਂ ਕੋਈ ਫੈਕਟਰੀ ਏ, ਤੁਸੀਂ ਸਿੱਧਾ ਉੱਥੇ ਹੀ ਜਾਣਾ ਹੈ, ਘਰ ਨਹੀਂ ਆਉਣਾ ਇਸ ਕੱਪੜੇ ਨੂੰ ਲੈ ਕੇ। ਤੇ ਉੱਥੇ ਲਿਆ ਕੇ ਤੁਸੀਂ ਕੀ ਕਰਨਾ ਹੈ ਕਿ ਇਹ ਜਿਹੜੇ ਇੱਕੀ ਲੌਂਗ ਤੇ ਗਿਆਰਾਂ ਕਪੂਰ ਨੇ, ਇਹਨਾਂ ਨੂੰ ਤੁਸੀਂ ਕੀ ਕਰਨਾ ਹੈ, ਜਲਾ ਦੇਣਾ ਹੈ। ਤੇ ਜਦੋਂ ਤੁਸੀਂ ਇਹਨਾਂ ਨੂੰ ਚਲਾਉਣਾ, ਚਲਾਉਂਦੇ ਸਮੇਂ ਜਿਹੜਾ ਧੂੰਆਂ ਹੋਵੇਗਾ, ਤੁਸੀਂ ਆਪਣੀ ਸ਼ੌਪ ਜਿੱਥੇ ਬਿਜ਼ਨਸ ਹੈ ਤੁਹਾਡਾ, ਉੱਥੇ ਜਿਹੜਾ ਧੂੰਆਂ ਹੈ ਪੂਰਾ ਆਪਣੀ ਦੁਕਾਨ ਦੇ ਵਿੱਚ ਫੈਲਾ ਦੇਣਾ। ਤੇ ਜਿਹੜਾ ਤੁਹਾਡੇ ਕੋਲ ਲਾਲ ਰੰਗ ਦਾ ਕੱਪੜਾ ਬਚਿਆ ਹੋਵੇਗਾ ਉਸ ਨੂੰ ਤੁਸੀਂ ਆਪਣੇ ਪੈਸਿਆਂ ਵਾਲੇ ਗੱਲੇ ਦੇ ਵਿੱਚ ਵੀ ਰੱਖ ਸਕਦੇ ਹੋ। ਤੇ ਜੇਕਰ ਇਹ ਉਪਾਅ ਤੁਸੀਂ ਆਪਣੇ ਘਰ ਦੇ ਲਈ ਕਰ ਰਹੇ ਹੋ, ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਪੈਸਾ ਆਉਣਾ ਬੰਦ ਹੋ ਗਿਆ, ਤਾਂ ਇਹ ਉਪਾਅ ਤੁਸੀਂ ਘਰ ਦੇ ਵਿੱਚ ਕਰਕੇ ਤੇ ਜਿਹੜਾ ਲਾਲ ਰੰਗ ਦਾ ਕੱਪੜਾ ਹੋਵੇਗਾ ਉਸ ਨੂੰ ਤੁਸੀਂ ਆਪਣੀ ਤਿਜੋਰੀ ਦੇ ਵਿੱਚ ਵੀ ਰੱਖ ਸਕਦੇ ਹੋ ਜਿੱਥੇ ਪੈਸੇ ਰੱਖਦੇ ਹੋ। ਇਸੇ ਤਰ੍ਹਾਂ ਜੇਕਰ ਤੁਸੀਂ ਦੁਕਾਨ ਦੇ ਵਿੱਚ ਕੀਤਾ ਤੇ ਜਦੋਂ ਇਹ ਸਾਰੀਆਂ ਚੀਜ਼ਾਂ ਜਲ ਜਾਣਗੀਆਂ ਤੇ ਉਹਨਾਂ ਦੀ ਜਿਹੜੀ ਰਾਖ ਬਚੀ ਹੋਵੇਗੀ ਉਸ ਨੂੰ ਤੁਸੀਂ ਸਟੋਰ ਕਰਕੇ ਰੱਖ ਲੈਣਾ ਏ। ਤੇ ਹਰ ਰੋਜ਼ ਸੇਮ ਪ੍ਰੋਸੈਸ ਦੇ ਨਾਲ ਤੁਸੀਂ ਉਸ ਥੋੜ੍ਹਾ ਜਿਹਾ ਪਾਣੀ ਲੈ ਕੇ ਵਿੱਚ ਰਾਖ ਨੂੰ ਮਿਕਸ ਕਰਕੇ ਆਪਣੀ ਦੁਕਾਨ ਦੇ ਵਿੱਚ ਹਰ ਰੋਜ਼ ਤੁਸੀਂ ਛੱਟਾ ਦੇ ਦੇਣਾ। ਇਹ ਉਪਾਅ ਕਰਨ ਦੇ ਨਾਲ ਤੁਹਾਡੀ ਇਸ ਤਰ੍ਹਾਂ ਦੀ ਦੁਕਾਨ ਚੱਲਣੀ ਸ਼ੁਰੂ ਹੋ ਜਾਵੇਗੀ ਕਿ ਜਿਹੜੇ ਕਸਟਮਰ ਨੇ ਉਹਨਾਂ ਦੀ ਲਾਈਨ ਲੱਗ ਜਾਵੇਗੀ, ਤੁਹਾਡਾ ਰੁਕਿਆ ਹੋਇਆ ਕਾਰੋਬਾਰ ਜਿਹੜਾ ਉਹ ਚੱਲਣਾ ਸ਼ੁਰੂ ਹੋ ਜਾਵੇਗਾ। ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ, ਕਰਨਾ ਪਰ ਉਸੇ ਹੀ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਤੁਹਾਨੂੰ ਦੱਸਿਆ ਗਿਆ। ਤੇ ਇਹ ਜਿਹੜਾ ਅਸੀਂ ਜਲ ਦਾ ਛਿੜਕਾਵ ਕਰਨਾ ਹੈ ਨਾ, ਇਹ ਅਸੀਂ ਚੌਦਾਂ ਦਿਨ ਹੀ ਕਰਨਾ ਹੈ। ਚੌਦਾਂ ਦਿਨਾਂ ਦੇ ਬਾਅਦ ਅਸੀਂ ਬੰਦ ਕਰ ਦੇਣਾ ਹੈ।
ਤੇ ਇਹ ਸੀ ਜੀ ਸਾਡਾ ਅੱਜ ਦਾ ਤੀਸਰਾ ਉਪਾਅ। ਤੇ ਗੱਲ ਕਰਦੇ ਹਾਂ ਹੁਣ ਚੌਥੇ ਉਪਾਅ ਦੀ। ਇਹ ਉਪਾਅ ਬਹੁਤ ਹੀ ਜ਼ਿਆਦਾ ਖਾਸ ਹੈ ਤੇ ਜੋ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਪ੍ਰੋਬਲਮ ਚੱਲ ਰਹੀ ਹੈ, ਉਸ ਹੀ ਪ੍ਰੋਬਲਮ ਨੂੰ ਦੂਰ ਕਰਨ ਦੇ ਲਈ ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹੈ। ਇਹ ਜੋ ਉਪਾਅ ਇਹ ਪੈਸੇ ਦੇ ਨਾਲ, ਧਨ ਦੇ ਨਾਲ ਸੰਬੰਧਿਤ ਹੈ। ਇਸ ਕਰਕੇ ਅਸੀਂ ਇਸ ਉਪਾਅ ਨੂੰ ਸ਼ੁੱਕਰਵਾਰ ਦੇ ਦਿਨ ਨੂੰ ਹੀ ਕਰਾਂਗੇ, ਕਿਉਂਕਿ ਸ਼ੁੱਕਰਵਾਰ ਦਾ ਜੋ ਦਿਨ ਹੁੰਦਾ ਹੈ ਉਹ ਮਾਤਾ ਲਕਸ਼ਮੀ ਜੀ ਦਾ ਦਿਨ ਹੁੰਦਾ ਹੈ। ਇਸ ਕਰਕੇ ਅਸੀਂ ਇਸ ਉਪਾਅ ਨੂੰ ਕਰਨਾ ਤਾਂ ਸ਼ੁੱਕਰਵਾਰ ਦੇ ਦਿਨ ਹੈ, ਪਰ ਉਸ ਤੋਂ ਅਗਲੇ ਦਿਨ ਸ਼ਨੀਵਾਰ ਕੀ ਕਰਨਾ ਉਹ ਵੀ ਅਸੀਂ ਨਾਲ ਦੀ ਨਾਲ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਤੇ ਇਹ ਉਪਾਅ ਤੁਸੀਂ ਪੰਜ ਸ਼ੁੱਕਰਵਾਰ ਲਗਾਤਾਰ ਕਰਨਾ ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਇੱਕ ਗੁਲਾਬ ਦਾ ਫੁੱਲ। ਗੁਲਾਬ ਦਾ ਫੁੱਲ ਲੈ ਕੇ ਉਸ ਦੇ ਵਿੱਚ ਤੁਸੀਂ ਪੰਜ ਲੌਂਗ ਪਾ ਦੇਣੇ ਨੇ ਤੇ ਇਸ ਨੂੰ ਤੁਸੀਂ ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਉਸ ਸਥਾਨ ਤੇ ਤੁਸੀਂ ਰੱਖ ਦੇਣਾ ਹੈ, ਜਿੱਥੇ ਮਾਤਾ ਲਕਸ਼ਮੀ ਜੀ ਦੀ ਕੋਈ ਤਸਵੀਰ ਤੁਸੀਂ ਆਪਣੇ ਘਰ ਦੇ ਵਿੱਚ ਲਗਾਈ ਹੋਵੇਗੀ ਉੱਥੇ ਰੱਖ ਦੇਣਾ। ਇਸੇ ਤਰ੍ਹਾਂ ਇੱਕ ਗੁਲਾਬ ਦਾ ਫੁੱਲ ਲੈ ਕੇ ਪੰਜ ਲੌਂਗ ਪਾ ਕੇ ਮਾਤਾ ਲਕਸ਼ਮੀ ਦੇਵੀ ਜੀ ਨੂੰ ਤੁਸੀਂ ਅਰਪਿਤ ਕਰ ਦੇਣਾ। ਇਹ ਤੁਸੀਂ ਕਰਨਾ ਸ਼ੁੱਕਰਵਾਰ ਦੇ ਦਿਨ ਨੂੰ, ਇਹ ਸਵੇਰ ਦੇ ਸਮੇਂ ਕਰੋ, ਦੁਪਹਿਰ ਦੇ, ਸ਼ਾਮ ਦੇ, ਉਸ ਦੇ ਵਿੱਚ ਕੋਈ ਦਿੱਕਤ ਨਹੀਂ, ਪਰ ਕਰਨਾ ਸ਼ੁੱਕਰਵਾਰ ਦੇ ਦਿਨ ਨੂੰ। ਤੇ ਅਗਲੇ ਦਿਨ ਸ਼ਨੀਵਾਰ ਤੁਸੀਂ ਕੀ ਕਰਨਾ ਹੈ, ਸ਼ੁੱਕਰਵਾਰ ਤੁਸੀਂ ਜਿਸ ਸਮੇਂ ਉਪਾਅ ਕਰਦੇ ਹੋ ਤੁਸੀਂ ਗੁਲਾਬ ਦਾ ਫੁੱਲ ਸਾਰੀ ਰਾਤ ਤੱਕ ਪਿਆ ਰਹਿਣ ਦੇਣਾ। ਸ਼ੁੱਕਰਵਾਰ ਦੇ ਦਿਨ ਉਸ ਗੁਲਾਬ ਦੇ ਫੁੱਲ ਨੂੰ ਤੁਸੀਂ ਚੱਲਦੇ ਹੋਏ ਪਾਣੀ ਦੇ ਵਿੱਚ ਜਲ ਪ੍ਰਵਾਹ ਕਰ ਦੇਣਾ ਹੈ ਤੇ ਜਿਹੜੇ ਲੌਂਗ ਹੋਣਗੇ ਉਹ ਤੁਸੀਂ ਆਪਣੇ ਘਰ ਦੇ ਵਿੱਚ ਸੰਭਾਲ ਕੇ ਰੱਖ ਲੈਣੇ ਨੇ। ਇਸੇ ਤਰ੍ਹਾਂ ਜਦੋਂ ਤੁਸੀਂ ਇਹ ਉਪਾਅ ਨੂੰ ਪੰਜ ਸ਼ੁੱਕਰਵਾਰ ਕਰੋਗੇ ਤੇ ਤੁਹਾਡੇ ਕੋਲ ਜਿਹੜੇ ਪੱਚੀ ਲੌਂਗ ਹੋ ਜਾਣਗੇ, ਕਿਉਂਕਿ ਗੁਲਾਬ ਦਾ ਫੁੱਲ ਜੋ ਅਸੀਂ ਲੈਣਾ ਉਪਾਅ ਕਰਦੇ ਸਮੇਂ ਉਸ ਨੂੰ ਤਾਂ ਅਸੀਂ ਹਰ ਸ਼ੁੱਕਰਵਾਰ ਜੋ ਅਗਲੇ ਸ਼ਨੀਵਾਰ ਦੇ ਦਿਨ ਨੂੰ ਅਸੀਂ ਜਲ ਪ੍ਰਵਾਹ ਕਰ ਦੇਣਾ। ਤੇ ਜਿਹੜੇ ਪੱਚੀ ਲੌਂਗ ਬਚ ਜਾਣਗੇ ਉਹਨਾਂ ਨੂੰ ਤੁਸੀਂ ਆਪਣੇ ਘਰ ਦੀ ਤਿਜੋਰੀ ਦੇ ਵਿੱਚ ਰੱਖਣਾ ਹੈ, ਕਿਉਂਕਿ ਇਹ ਤੁਹਾਡੇ ਲਈ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਹੋਵੇਗਾ। ਇੱਕ ਵਾਰ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਕੇ ਦੇਖਿਓ, ਤੁਹਾਡੇ ਘਰ ਦੇ ਵਿੱਚ ਕਦੇ ਵੀ ਧਨ ਦੌਲਤ ਤੇ ਪੈਸੇ ਦੀ ਕਮੀ ਨਹੀਂ ਆਵੇਗੀ। ਹਾਂਜੀ, ਇਹੀ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਲੌਂਗ ਦੇ ਕੁਝ ਚਮਤਕਾਰੀ ਉਪਾਅ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਨੇ। ਇੱਕ ਵਾਰ ਤੁਸੀਂ ਜ਼ਰੂਰ ਇਹ ਉਪਾਅ ਕਰਕੇ ਦੇਖਿਓ, ਤੁਹਾਡੇ ਘਰ ਦੇ ਸਾਰੇ ਦੁੱਖ ਤਕਲੀਫ ਇਹ ਉਪਾਅ ਦੇ ਨਾਲ ਦੂਰ ਹੋ ਜਾਣਗੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ।
ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਤੇ ਨਵੇਂ ਉਪਾਅ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।